ਇੱਕ ਦੁਖਦ ਘਟਨਾ ਵਾਪਰੀ ਹੈ, ਜਿੱਥੇ ਪਤਨੀ ਦੇ ਨਾਲ ਆਏ ਬੰਦਿਆਂ ਦੇ ਵੱਲੋਂ ਉਸਦੇ ਪਤੀ ਦੀ ਜਾਨ ਲਈ ਗਈ ਅਤੇ ਕੁਝ ਹੀ ਸਮੇਂ ਬਾਅਦ ਪਤਾ ਲੱਗਦਾ ਹੈ ਕਿ ਉਹ ਉਸ ਦੀ ਪਤਨੀ ਨੂੰ ਵਾਪਸ ਘਰ ਛੱਡਣ ਦੀਆਂ ਗੱਲਾਂ ਕਰਦੇ ਨੇ। ਇਹ ਸਾਰੀ ਖਬਰ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਹੈਰਾਨ ਹੈ ਕਿ ਕਿੰਜ ਪਤਨੀ ਦੀਆਂ ਅੱਖਾਂ ਦੇ ਸਾਹਮਣੇ ਹੀ ਉਸਦੇ ਪਤੀ ਨੂੰ ਤੜਫਾ ਤੜਫਾ ਕੇ ਖਤਮ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਇਹ ਕਹਿਣ ਦੇ ਲਈ ਵੀ ਉਸ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਉਹ ਜਾ ਕੇ ਕਹੇ ਕਿ ਉਹ ਕੁਝ ਵੀ ਨਹੀਂ ਜਾਣਦੀ। ਫਿਲਹਾਲ ਸ੍ਰੀ ਮੁਕਤਸਰ ਸਾਹਿਬ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਦੇਰ ਰਾਤ ਵਿਅਕਤੀਆਂ ਦੇ ਵੱਲੋਂ ਪਤੀ ਨੂੰ ਖਤਮ ਕੀਤਾ ਗਿਆ। ਗਿੱਦੜਬਾਹਾ ਦੇ ਮਲੋਟ ਰੋਡ ਤੇ ਝੌਂਪੜੀ ਬਣਾ ਕੇ ਲੰਗਰ ਦੀ ਸੇਵਾ ਕਰ ਰਹੇ ਇਸ ਨਿਹੰਗ ਸਿੰਘ ਦੀ ਜਾਨ ਲਈ ਗਈ ਹੈ ਅਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਪਤਨੀ ਦੇ ਵੱਲੋਂ ਜਿੱਥੇ ਖੁਲਾਸੇ ਕੀਤੇ ਗਏ, ਉੱਥੇ ਇਹ ਵੀ ਪਤਾ ਲੱਗਿਆ ਕਿ ਪਤਨੀ ਉੱਥੇ ਮੌਜੂਦ ਸੀ। ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਗਿੱਦੜਬਾਹਾ ਵਿਖੇ ਉਸ ਸਮੇਂ ਇੱਕ ਖੂਨੀ ਵਾਰਦਾਤ ਹੋ ਗਈ, ਜਦੋਂ ਬੀਤੀ ਰਾਤ ਅਣਪਛਾਤਿਆਂ ਦੇ ਵੱਲੋਂ ਹੀ ਨਿਹੰਗ ਜਸਵੀਰ ਸਿੰਘ ਬੱਗਾ ਦਾ ਸਿਰ ਦੇ ਵਿੱਚ ਰਾਡ ਮਾਰ ਕੇ ਖਾਤਮਾ ਕੀਤਾ ਗਿਆ। ਨਿਹੰਗ ਜਸਵੀਰ ਸਿੰਘ ਗਿੱਦੜਬਾਹਾ ਦੇ ਮਲੋਟ ਰੋਡ ਤੇ ਝੌਂਪੜੀ ਦੇ ਵਿੱਚ ਆਪਣੀ ਪਤਨੀ ਦੇ ਨਾਲ ਮੌਜੂਦ ਸੀ। ਇਹ ਝੌਂਪੜੀ ਲੰਗਰ ਦੀ ਸੇਵਾ ਕਰਨ ਦੇ ਲਈ ਬਣਾਈ ਗਈ ਸੀ। ਮ੍ਰਿਤਕ ਨਿਹੰਗ ਜਸਵੀਰ ਸਿੰਘ ਦੀ ਪਤਨੀ ਰਾਜ ਕੌਰ ਨੇ ਦੱਸਿਆ ਕਿ ਉਹ ਝੌਂਪੜੀ ਦੇ ਵਿੱਚ ਸੁੱਤੇ ਪਏ ਸਨ। ਦੇਰ ਰਾਤ ਦੋ ਵਿਅਕਤੀ ਆਏ, ਲੰਗਰ ਛਕਣ ਦੀ ਗੱਲ ਕੀਤੀ। ਜਦੋਂ ਉਸਦੇ ਪਤੀ ਨੇ ਬਾਹਰ ਆ ਕੇ ਦੇਖਿਆ ਤਾਂ ਇੱਕ ਵਿਅਕਤੀ ਨੇ ਉਸਦੇ ਸਿਰ ਦੇ ਵਿੱਚ ਰਾਡ ਮਾਰਨੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਹੀ ਉਸਦੇ ਪਤੀ ਦੀ ਜਾਨ ਗਈ। ਉਸਨੇ ਦੱਸਿਆ ਕਿ ਉਹਨਾਂ ਨੇ ਉਸ ਨੂੰ ਵੀ ਧਮਕੀ ਦਿੱਤੀ ਕਿ ਜੇਕਰ ਉਸਨੇ ਕਿਸੇ ਨੂੰ ਦੱਸਿਆ ਤਾਂ ਉਹ ਉਸ ਨੂੰ ਵੀ ਮਾਰ ਦੇਣਗੇ, ਜਿਸ ਕਰਕੇ ਉਹ ਕਾਫੀ ਜ਼ਿਆਦਾ ਡਰ ਗਈ ਸੀ। ਪਰ ਨਾਲ ਹੀ ਪਤਨੀ ਨੇ ਕਿਹਾ ਕਿ ਉਹ ਉਸ ਨੂੰ ਘਰ ਛੱਡ ਕੇ ਆਏ ਅਤੇ ਉਸ ਘਰ ਦਾ ਪਤਾ ਖੁਦ ਇਸ ਪਤਨੀ ਦੇ ਵੱਲੋਂ ਦਿੱਤਾ ਗਿਆ ਸੀ। ਇਸੇ ਤਰ੍ਹਾਂ ਹੀ ਇੱਕ ਹੋਰ ਵਿਅਕਤੀ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਲੰਗਰ ਲਗਾਇਆ ਹੋਇਆ ਸੀ, ਇਸ ਦੇ ਚਲਦੇ ਹੀ ਨਿਹੰਗ ਸਿੰਘ ਦੇ ਵੱਲੋਂ ਇੱਥੇ ਝੌਂਪੜੀ ਬਣਾ ਕੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਸੀ, ਪਰ ਬੀਤੀ ਰਾਤ ਨੂੰ ਇਹ ਪੂਰੀ ਘਟਨਾ ਘਟੀ ਹੈ। ਦੱਸ ਦਈਏ ਕਿ ਵਾਰਦਾਤ ਦਾ ਪਤਾ ਚੱਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ, ਜਿਨ੍ਹਾਂ ਦੇ ਵੱਲੋਂ ਨਿਹੰਗ ਸਿੰਘ ਦੀ ਪਤਨੀ ਦੇ ਬਿਆਨ ਦਰਜ ਕਰਦੇ ਹੋਏ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਪਰ ਫਿਲਹਾਲ ਇਸ ਪੂਰੀ ਘਟਨਾ ਨੂੰ ਲੈ ਕੇ ਹੁਣ ਤੱਕ ਕਿਸੇ ਨੂੰ ਵੀ ਫੜਿਆ ਨਹੀਂ ਗਿਆ।
ਛਕਾਉਂਦੇ ਸੀਗੇ ਜੀ।
ਅੱਛਾ, ਕਿੰਨੇ ਦਿਨਾਂ ਤੋਂ ਛਕਾ ਰਹੇ ਠੀਕ ਹੈ।
ਹੋ ਗਏ 10 ਦਿਨ ਲੱਗੇ ਨੂੰ ਜੀ। ਹਾਂ, ਮੁੜ ਕੇ ਇੱਧਰਲੇ ਪਾਸੇ ਰਾਲਾ ਤੰਬੂ ਵੱਟ ਕੇ ਤੇ ਉਹ ਕਹਿੰਦੇ ਵੀ ਲੰਗਰ ਛਕਣਾ, ਕਹਿੰਦੇ ਨੇ, ਉਹ ਕਹਿੰਦੇ ਨਹੀਂ ਛਕਣਾ ਲੰਗਰ, ਤੇ ਉਹ ਕਹਿੰਦਾ ਫੇਰ ਤੂੰ ਬਾਹਰ ਨਿਕਲ, ਇਹ ਬਾਹਰ ਨਿਕਲ ਆਇਆ ਤੇ ਮੁੜ ਕੇ ਇਹਦੇ ਮਾਰਿਆ। ਜਦੋਂ ਮਾਰਿਆ ਇਹ ਡਿੱਗ ਪਿਆ, ਇਹਦੀ ਧੌਣ ਟੁੱਟ ਗਈ। ਜਦੋਂ ਡਿੱਗਿਆ ਇਹ, ਰਾੜ ਮਾਰੀ ਜਦੋਂ ਉਹਨੇ ਪਹਿਲੀ, ਜਦੋਂ ਦੂਜੀ ਮਾਰੀ ਉਹਦੇ ਸਿਰ 'ਚ ਮਾਰੀ, ਜਦੋਂ ਤੀਜੀ ਮਾਰੀ ਉਹ ਤਾਂ ਪਿੱਛੇ ਰਹਿ ਗਿਆ ਜੀ। ਮੈਂ ਆਖਿਆ ਜੀ ਨਾ ਮਾਰੋ, ਉਹ ਨਹੀਂ ਹਟੇ ਜੀ ਮੇਰੇ ਆਖੇ। ਤੇ ਜਦੋਂ ਮਰ ਗਿਆ ਜਾਵਾਂ ਤੇ ਉਦੋਂ ਮੈਨੂੰ ਕਹਿੰਦੇ ਤੈਨੂੰ ਅਸੀਂ ਘਰੇ ਲੈ ਚੱਲਦੇ, ਤੂੰ ਐਂ ਕਹਿ ਦੇ ਵੀ ਇਹਦੇ ਘਰ ਵਾਲੀ ਨਹੀਂ ਤੂੰ, ਤੈਨੂੰ ਛੱਡ ਦਿਆਂਗੇ।
ਤੇ ਕੀ ਤੁਹਾਨੂੰ ਜਾਣਦੇ ਨਹੀਂ ਸੀ? ਤੁਹਾਡਾ ਘਰ ਕਿਵੇਂ ਜਾਣਦੇ ਸੀ ਉਹ?
ਘਰ ਮੈਂ ਲੈ ਕੇ ਗਈ ਜੀ ਉਹਨਾਂ ਨੂੰ।
ਅੱਛਾ।
ਹਾਂਜੀ।
ਤੁਹਾਨੂੰ ਕੀ ਕਹਿ ਕੇ ਗਏ ਆ ਜਾਣ ਵੇਲੇ?
ਉਹ ਕਹਿੰਦੇ ਸਾਡਾ ਨਾਂ ਨਾ ਲਈ ਤੇ ਨਹੀਂ ਤੈਨੂੰ ਤੁਹਾਨੂੰ ਮਾਰ ਦੇਣਾ ਸੀ।
ਨਹੀਂ, ਤੁਸੀਂ ਜਾਣਦੇ ਹੋ ਉਹਨਾਂ ਨੂੰ?
ਨਹੀਂ ਜੀ, ਮੈਂ ਜਾਣਦੀ।
ਕਿੱਥੋਂ ਦੇ ਬੰਦੇ ਆ ਉਹ?
ਬੰਦੇ ਨਹੀਂ ਜਾਣਦੀ ਜੀ ਮੈਂ।
ਕਾਸ ਤੇ ਆਏ ਸੀ ਤੇ ਤੁਹਾਨੂੰ ਕਾਸ ਛੱਡ ਕੇ ਆਏ ਹੋ?
ਉਹ ਤੁਰ ਕੇ ਛੱਡ ਕੇ ਗਏ।
ਤੁਰਕੀ ਆਏ ਸੀਗੇ?
ਕਿੰਨੇ ਜਾਣੇ ਸੀ?
ਦੋ ਜਾਣੇ ਜੀ।
ਠੀਕ।
ਕਿ ਟਾਈਮ ਕਿੰਨੇ ਕੁ ਵਜੇ ਦਾ ਸੀਗਾ ਅੰਦਾਜ਼ਾ?
ਟਾਈਮ 10 ਵਜੇ ਤਾਂ ਮਾਰਤ ਸੀਗੇ ਜੀ ਤੇ ਪੂਰੇ 11 ਵਜੇ ਮੈਨੂੰ ਘਰੇ ਛੱਡ ਕੇ ਗਏ ਜੀ।
ਤੁਸੀਂ ਇਹਦੀ ਸੂਚਨਾ ਥਾਣੇ ਜਾਂ ਹੋਰ ਕਿਤੇ ਕਿਉਂ ਨਹੀਂ ਦਿੱਤੀ ਪਹਿਲਾਂ?
ਮੈਨੂੰ ਡਰਾਤਾ ਜੀ ਉਹਨਾਂ ਨੇ।
ਕੀ ਕੀ ਹੋਇਆ ਜੀ? ਕੀ ਗੱਲਬਾਤ ਸੀ? ਇਹ ਕੀ ਕੌਣ ਸੀਗੇ ਤੇ ਇੱਥੇ ਕੀ ਕਰ ਰਹੇ ਸੀਗੇ?
ਇਹ ਸਾਡੇ ਹੀ ਪਿੰਡ ਦਾ ਵਿਅਕਤੀ ਸੀਗਾ ਬਚਿੱਤਰ ਸਿੰਘ ਬੱਗਾ ਖਾਲਸਾ ਜੀ, ਇਹ ਜਸਵੀਰ ਸਿੰਘ। ਇਹ ਇਹਨਾਂ ਨੇ ਲੰਗਰ ਲਾਇਆ ਸੀਗਾ 3-4 ਦਿਨ ਪਹਿਲਾਂ ਇੱਥੇ, ਇਹਨਾਂ ਦੇ ਲੰਗਰ ਤੇ ਡਿਊਟੀ ਸੀਗੀ ਇਹਨਾਂ ਦੀ।
ਕਾਹਦੇ ਸਬੰਧ ਚ ਲਾਇਆ ਸੀ?
ਇਹ ਲੰਗਰ ਆ ਸ਼ਹੀਦੀ ਦਿਹਾੜਾਂ ਨੂੰ ਲੈ ਕੇ ਇਹਨਾਂ ਨੇ ਲੰਗਰ ਚਲਾਇਆ ਹੋਇਆ ਸੀਗਾ ਜੀ, 3-4 ਦਿਨ ਹੋ ਗਏ। ਤਾਂ ਉਹਦੇ ਕਰਕੇ ਹੀ ਇੱਥੇ ਰਾਤ ਨੂੰ ਰਹਿੰਦੇ ਸੀਗੇ ਤੇ ਰਾਤ ਅਚਾਨਕ ਕਿਸੇ ਨੇ ਇਹਦੇ ਸਿਰ ਤੇ ਰਾੜਾ ਮਾਰ ਕੇ ਇਹਨਾਂ ਦਾ ਕਤਲ ਕਰ ਦਿੱਤਾ ਗਿਆ।
ਨਹੀਂ ਨਹੀਂ, ਇਹ ਇਕੱਲੇ ਹੀ ਰਹਿੰਦੇ ਸੀ? ਇਹਨਾਂ ਦੇ ਨਾਲ ਹੋਰ ਕੌਣ ਰਹਿੰਦਾ ਸੀ?
ਇਹਨਾਂ ਦੇ ਨਾਲ ਫਿਲਹਾਲ ਤਾਂ ਇੱਥੇ ਇਕੱਲੇ ਹੀ ਹੁੰਦੇ ਸੀ, ਕਦੇ ਕਦੇ ਇੱਕ ਦੋ ਬੰਦੇ ਆ ਜਾਂਦੇ ਸੀਗੇ ਜੀ। ਰਾਤ ਇਹ ਇਕੱਲੇ ਸੀਗੇ, ਨਾਲ ਇਹਨਾਂ ਦੀ ਘਰ ਵਾਲੀ ਸੀਗੀ ਇੱਥੇ, ਤਾਂ ਇਸੇ ਕਰਕੇ ਰਾਤ ਇਕੱਲੇ ਹੀ ਸੀਗੀ ਇੱਥੇ।